ਆਹ ਲੱਗੀਆਂ ਭਿੰਡੀਆਂ, ਪੂਰੀ ਸਬਜ਼ੀ ਬਣਦੀ ਆ ਹੁਣ ਭਿੰਡੀਆਂ ਦੀ। ਪੂਰੀਆਂ ਵਧੀਆ ਭਿੰਡੀਆਂ, ਕਾਲੀਆਂ ਸ਼ਾਹ ਤੇ ਨੇ ਗੁੱਛੇ ਲੱਗਦੇ ਆ, ਘੱਟੋ ਘੱਟ ਇੱਕ ਭਿੰਡੀ ਨੂੰ ਚਾਰ ਚਾਰ ਲੱਗਦੀਆਂ, ਪੰਜ ਪੰਜ ਗੁੱਛੇ। ਸਾਡੇ ਉਹ ਅਮਰੂਦਾਂ ਦਾ ਬੂਟਾ ਉਹ ਤੇ ਲੱਗਿਆ, ਉਹਨੂੰ ਬਹੁਤ ਫਲ ਲੱਗਣਾ। ਆਹ ਸਾਡੇ ਅਮਰੂਦਾਂ ਦੇ ਬੂਟੇ ਨਹੀਂ ਕੰਮ ਦੇ ਯਾਰ ਚੱਜ ਨਾਲ, ਇਹ ਕਰ ਗਿਆ ਸਾਡੇ ਨਾਲ ਹੇਰਾ ਫੇਰੀ ਮਾਲੀ, ਇਹ ਹੇਰਾ ਫੇਰੀ ਕਰ ਗਿਆ ਸਾਡੇ ਨਾਲ। ਬਸ ਕੋਈ ਨਹੀਂ, ਆ ਜਾਓ, ਬਸ ਕਰੋ, ਆ ਜਾਓ ਕੋਈ। ਆ ਜਾਓ, ਵੱਡੀ ਢਾਂਗੀ ਕਰ ਦੇਣਾ, ਤੁਸੀਂ ਚਾਹ ਚੂਹ ਪੀ ਕੇ ਕਾਇਮ ਹੋਵੋ ਕਰਾਂ। ਆ ਗਈਆਂ ਬਾਈ ਸਾਡੀਆਂ ਰਾਮ ਤੋਰੀ, ਆਹ ਰਾਮ ਤੋਰੀਆਂ, ਆਹ ਦੇ, ਆਹ ਰਾਮ ਤੋਰੀਆਂ, ਆਹ ਦੇ। ਇਹ ਰਾਮ ਤੋਰੀਆਂ ਅਸੀਂ ਦਾਲ ਧਰਦੇ ਆ ਇਹਨਾਂ ਦੀ, ਰਾਮ ਤੋਰੀਆਂ ਦੀ। ਇੱਥੇ ਬਣਾਉਂਦੇ ਹੁੰਦੇ ਆ ਬਾਬੇ ਦੀ ਕਿਰਪਾ ਨਾਲ। ਤੇ ਇੱਧਰ ਵੀ ਲੱਗੀਆਂ ਆ, ਸਾਰੀਆਂ ਰਾਮ ਤੋਰੀਆਂ ਲੱਗੀਆਂ ਨੇ। ਆਹ ਖੱਟੇ ਖੱਟੇ ਫੁੱਲ ਲੱਗੇ ਆ, ਸਾਰੀਆਂ ਰਾਮ ਤੋਰੀਆਂ ਹੀ ਆ। ਸਬਜ਼ੀ ਨਹੀਂ ਬਾਬੇ ਦੇ ਘਰੇ ਕਿਸੇ ਗੱਲ ਦੀ ਕਮੀ। ਸਬਜ਼ੀ ਵਾਲਾ ਰਿਕਾਰਡ ਆ। ਅਮਰੂਦਾਂ ਦਾ ਬੂਟਾ ਆਹ ਦੇ ਸਾਡਾ ਇੱਕ ਲਾਇਆ ਵਾ, ਅਮਰੂਦ ਵੀ ਲਾਏ ਵੇ ਆ, ਸੁੱਖ ਨਾਲ ਬਾਗ ਆ ਯਾਰ ਬਾਬੇ ਦਾ ਇਹ। ਆਹ ਦੇ ਆਹ ਵੀ ਅੰਬ ਪੂਰਾ ਵਧੀਆ ਹੁਣ ਫੈਲ ਚੱਲਿਆ ਲੈ। ਐਰਕੀ ਤੋਂ ਮੀਂਹ ਪੈਣ ਲੱਗ ਗਏ, ਬੂਟੇ ਨੇ ਪੂਰੇ ਕਾਮਯਾਬ ਹੋ ਜਾਣਾ ਫੁੱਲ। ਗਾਂਹ ਨੂੰ ਅੰਬਾਂ ਵਾਲਾ ਲੋਹੜਾ ਆ ਜੂ। ਆ ਜਾਓ ਬਈ ਓਏ। ਸਬਜ਼ੀ ਵਾਲਾ ਸਾਡੇ ਕੋਲ ਰਿਕਾਰਡ ਆ। ਅੱਲਾਂ ਤਾਂ ਸਾਡੀਆਂ ਬਾਈ ਹੁਣ ਨਾ ਪਸ਼ੂ ਨਹੀਂ ਖਾਂਦੇ ਅੱਲਾਂ, ਹੁਣ ਤਾਂ ਪਸ਼ੂ, ਬੰਦਿਆਂ ਨੇ ਤਾਂ ਖਾਣੀਆਂ ਕੀ ਆ ਇੰਨੀਆਂ ਅੱਲਾਂ ਵਾ। ਨਹੀਂ ਨਹੀਂ, ਪਈ ਰਹਿਣ ਦੇ ਕੁਰਸੀ ਤਾਂ, ਇੱਥੇ ਆ ਜਾਈਦਾ ਯਾਰ, ਇੱਥੇ ਪਾਣੀ ਪੂਣੀ ਤੋਂ ਲਾਈ ਬਹਿ ਕੇ ਹੁਣ ਇਹਨਾਂ ਤੋਂ ਪਾਣੀ ਲਵਾਵਾਂਗੇ ਇੱਕ ਦਿਨ। ਹਾਂ, ਇਹ ਅਮਰੂਦ ਛਾਂਗਣ ਵਾਲੇ ਆ ਯਾਰ।
ਦਾਤੀ ਟੁੱਟ ਗਈ ਆ ਯਾਰ ਬਾਈ, ਜੇ ਦਾਤੀ ਹੈਗੀ ਤਾਂ ਲਿਆ ਦੀ ਯਾਰ। ਤੇਰੇ ਲਈ ਆਈ ਆਉਣ ਲੱਗਾ, ਦਾਤੀ ਟੁੱਟ ਗਈ ਸੀਗੀ। ਚਲ ਇੰਨੇ
ਆ ਜਾ ਚੰਨੇ।
ਫੇਰ ਵੀ ਚੱਲ ਇਹ ਦੇਣਾ, ਇੰਨਾ ਕੁ ਬੁੱਤਾ ਲਹਿ ਗਿਆ ਆਪਣਾ।
ਬਹੁਤ ਬਹੁਤ, ਪੰਜ ਛੇ ਬਾਲਟੀਆਂ ਕਰ ਲਈਆਂ ਯਾਰ, ਥੋੜ੍ਹੀਆਂ।
ਦੋ ਟੋਕਰੇ ਭਰ ਗਏ।
ਜਿਹੜੇ ਆਪਾਂ ਹੀ ਤਾਂ ਨਿਗਾਹ ਜੀ ਉਹ ਅਗਲਾ ਲੈ ਲੈਣਾ।
ਕੀ ਪਤਾ ਕੁੜੀ ਤੋੜ ਕੇ।